ਚਾਹੇ ਅੱਛੀ ਕਾਲੋਨੀ 'ਚ, ਜਿਸ ਤਰ੍ਹਾਂ ਅਜੀਤ ਨਗਰ 'ਚ ਖੋਹਾਂ ਹੋਈਆਂ ਨੇ, ਚਾਹੇ ਉਹ ਕਿਤੇ ਹੋਰ ਹੋਏ, ਆਮ ਸੜਕਾਂ ਤੇ ਨਾ ਕੋਈ ਲੇਡੀ ਸੇਫ ਹੈ, ਚੇਨਾਂ ਖਿੱਚੀਆਂ ਜਾਂਦੀਆਂ ਨੇ। ਤੁਸੀਂ ਇੱਧਰ ਆ ਜਾਓ ਨਾ, ਆਹ ਫੋਨ ਲੈ ਲਓ ਇੱਧਰ। ਖਾਣਾ ਖੁਣਾ ਖਾ ਲਿਆ ਸਭ?
ਵੀਰੇ, ਸਾਈਡ ਤੇ ਆਇਓ, ਤੁਸੀਂ ਆਇਓ ਸਾਈਡ ਤੇ।
ਅ, ਦੇਖੋ, ਇਹ ਅ, ਪਟਿਆਲਾ ਸ਼ਹਿਰ ਨੇ ਔਰ ਦਿਹਾਤੀ ਸ਼ਹਿਰ ਨੇ ਵੈਸੇ ਅ, ਬਹੁਤ ਜ਼ਿਆਦਾ ਮਦਦ ਕੀਤੀ, ਬਹੁਤ ਸਾਡੇ ਨਾਲ ਖੜੇ ਰਹੇ। ਤਾਂ ਇਸ ਬੜੀ ਔਖੀ ਇਲੈਕਸ਼ਨ ਸੀਗੀ, ਕਿਸ- ਕਿਸਾਨ ਅੰਦੋਲਨ ਚੱਲ ਰਿਹਾ ਸੀ, ਤਾਂ ਇਸ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਖੜ ਕੇ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨ ਲਈ ਅਸੀਂ ਅੱਜ ਇੱਥੇ ਪਟਿਆਲਾ ਇੱਕ ਔਰ ਪਟਿਆਲਾ ਦੋ ਦੇ ਵਰਕਰ ਜਿਹੜੇ ਸੀ, ਉਹਨਾਂ ਦਾ ਧੰਨਵਾਦ ਕੀਤਾ। ਧੰਨਵਾਦੀ ਇੱਕ ਫੰਕਸ਼ਨ ਹੈਗਾ। ਔਰ ਇਸ ਤੋਂ ਪਹਿਲੇ ਮੈਂ ਕੱਲ੍ਹ ਘਨੌਰ ਦਾ ਕੀਤਾ, ਉਸ ਤੋਂ ਪਹਿਲੇ ਸਨੌ ਅ, ਇਹਦਾ ਅ, ਸਮਾਣੇ ਦਾ, ਸ਼ੁਤਰਾਣੇ ਦਾ ਔਰ ਨਾਭੇ ਦਾ ਕਰ ਲਿਆ। ਹੁਣ ਬਸ ਤਿੰਨ ਰਹਿ ਗਏ ਨੇ, ਉਹ ਵੀ ਮੈਂ ਇਸ ਮਹੀਨੇ ਦੇ ਅੰਦਰ ਕੰਪਲੀਟ ਕਰਕੇ ਧੰਨਵਾਦ ਕਰੂੰਗੀ, ਕਿਉਂਕਿ ਬੜੇ ਔਖੇ ਸਮੇਂ ਦੇ ਵਿੱਚ ਲੋਕ ਨਾਲ ਜੁੜੇ ਹੋਏ ਸੀ। ਪਟਿਆਲਾ ਸ਼ਹਿਰ ਖਾਸ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਵੱਡੀ ਲੀਡ ਦਵਾਈ। ਤਾਂ ਇਹ ਇੱਕ ਪਰਿਵਾਰ, ਹੱਲੇ ਵੀ ਅਸੀਂ ਸਾਰੇ ਇਕੱਠੇ ਆ, ਅੱਗੇ ਨੂੰ ਵੀ ਇਕੱਠੇ ਚੱਲਾਂਗੇ।
ਪੰਜਾਬ ਦੇ ਲਾਅ ਐਂਡ ਆਰਡਰ ਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦਿਨ ਬ ਦਿਨ ਜਿਹੜਾ ਹੈ ਵਿਗੜਦਾ ਜਾ ਰਿਹਾ ਹੈ?
ਬਹੁਤ ਚਿੰਤਤ ਹੈਗੇ ਹਾਂ ਅਸੀਂ, ਬਹੁਤ ਚਿੰਤਾ ਵਾਲੀ ਗੱਲ ਹੈ। ਔਰ ਮੇਰੇ ਖਿਆਲ 'ਚ ਕਿ ਇਹ ਲੱਗ ਰਿਹਾ ਕਿ ਕੋਈ ਕੰਟਰੋਲ ਇਸ ਗਵਰਨਮੈਂਟ ਦਾ ਰਿਹਾ ਨਹੀਂ ਕਿਸੇ ਚੀਜ਼ ਤੇ। ਔਰ ਜੋ ਵੀ ਨਾਗਰਿਕ ਹੈਗਾ, ਚਾਹੇ ਅੱਛੀ ਕਾਲੋਨੀ 'ਚ, ਜਿਸ ਤਰ੍ਹਾਂ ਅਜੀਤ ਨਗਰ 'ਚ ਖੋਹਾਂ ਹੋਈਆਂ ਨੇ, ਚਾਹੇ ਉਹ ਕਿਤੇ ਹੋਰ ਹੋਏ, ਆਮ ਸੜਕਾਂ ਤੇ ਨਾ ਕੋਈ ਲੇਡੀ ਸੇਫ ਹੈ, ਚੇਨਾਂ ਖਿੱਚੀਆਂ ਜਾਂਦੀਆਂ ਨੇ, ਕਿਸੇ ਨੂੰ ਕਿਸੇ ਚੀਜ਼ ਦਾ ਡਰ ਹੈ ਨਹੀਂ।
ਮਾਲਵੀ ਸਾਹਿਬ, ਇਲੈਕਸ਼ਨ ਆ ਰਹੀਆਂ ਨੇ ਪਿੱਛੇ, ਕਿਸ ਤਰ੍ਹਾਂ ਪਾਰਟੀ ਅੱਗੇ ਗਤੀਵਿਧੀ ਹੋਊਗੀ?
ਦੇਖੋ, ਪਾਰਟੀ ਖੜੀ ਹੋਏਗੀ ਔਰ ਇਹਦੇ ਵਿੱਚ ਖਾਸ ਕਰਕੇ ਪੰਜਾਬ ਦੇ ਮਾਲਵਾ ਹਲਕੇ 'ਚ ਪਹਿਲੀ ਵਾਰੀ ਪਾਰਟੀ ਆਪਣੇ ਬਲ ਦੇ ਉੱਤੇ ਇਹ ਇਲੈਕਸ਼ਨਾਂ ਲੜੂਗੀ। ਵੈਸੇ ਤਾਂ ਇਹਦੇ ਵਿੱਚ ਪਾਰਟੀ ਦਾ ਕਦੀ, ਇਹਨਾਂ ਨੇ ਲਾਅ ਤਾਂ ਪਾਸ ਕਰ ਲਿਆ, ਪਰ ਕਦੀ ਅਸੀਂ ਪਾਰਟੀ ਸਿੰਬਲ ਦੇ ਉੱਤੇ ਕੋਈ ਨਹੀਂ ਲੜਿਆ। ਇਹ ਠੀਕ ਹੈ, ਆਪਣੇ ਧੜੇ ਹੁੰਦੇ ਨੇ, ਗਰੁੱਪ ਹੁੰਦੇ ਨੇ, ਸਪੋਰਟ ਕਰੀਦਾ। ਔਰ ਮੈਨੂੰ ਪੂਰਾ ਅ, ਵਿਸ਼ਵਾਸ ਹੈ ਕਿ ਇਸ ਇਲੈਕਸ਼ਨ ਦੇ ਨਾਲ ਬਹੁਤ ਮਜ਼ਬੂਤੀ ਨਾਲ ਬੀਜੇਪੀ ਦੀਆਂ ਨੀਹਾਂ ਭਰੀਆਂ ਜਾਣਗੀਆਂ।
ਬੀਜੇਪੀ ਪਾਰਟੀ ਵੱਲੋਂ ਕੈਂਡੀਡੇਟ ਖੜੇ ਕੀਤੇ।
ਦੇਖਦੇ ਪਿੰਡਾਂ ਵਿੱਚ ਕੋਈ ਸਰਪੰਚ ਦੇ ਇਲੈਕਸ਼ਨ ਦੇ ਵਿੱਚ?
ਦੇਖੋ, ਪਾਰਟੀ ਸਿੰਬਲ ਤੇ ਪਾਰਟੀ ਵੱਲੋਂ ਅਫੀਸ਼ੀਅਲੀ ਕੋਈ ਨਹੀਂ ਹੋਊਗਾ। ਇਹ ਜਿਹੜਾ ਚਾਹਵਾਨ ਹੋਊਗਾ, ਪਾਰਟੀ ਨਾਲ ਸੰਬੰਧਿਤ ਹੋਊਗਾ, ਉਹਦੀ ਸਪੋਰਟ ਜ਼ਰੂਰ ਕਰਾਂਗੇ।
ਟਕਸਾਲੀ ਟਕਸਾਲੀ ਬੀਜੇਪੀ ਦੇ ਵਰਕਰ ਤੁਹਾਡੇ ਨਹੀਂ ਦਿਖ ਰਹੇ ਪਾਰਟੀ 'ਚ। ਅਕਸਰ ਉਹਨਾਂ ਵੱਲੋਂ ਕਹਿਣ ਦਾ ਵੀ ਸਾਨੂੰ ਥੋੜਾ ਪਿੱਛੇ ਛੱਡਿਆ ਜਾ ਰਿਹਾ, ਇੱਦਾਂ ਦੀ ਕੋਈ ਗੱਲ ਹੈਗੀ ਹੈ ਵੀ ਜਿਹੜੇ ਬਾਕੀ
ਕੋਈ ਗੱਲ ਨਹੀਂ, ਸਾਰਾ ਟਾਈਮ ਮੈਂ ਕਿਹਾ ਵੀ ਅੱਜ ਧੰਨਵਾਦ ਕਰਦੇ ਹੋਈ, ਜੇ ਕਈ ਆਏ, ਕਈ ਨਹੀਂ ਆਏ, ਸਾਡੇ ਵੀ ਕਈ ਆਏ, ਕਈ ਨਹੀਂ ਆਏ, ਕਿਉਂਕਿ ਇਹੋ ਜਿਹੇ ਫੰਕਸ਼ਨ ਤੇ ਸਾਰੇ ਨਹੀਂ ਪਹੁੰਚ ਸਕਦੇ। ਇੱਕ ਇੱਕ ਦਾ ਧੰਨਵਾਦ ਕੀਤਾ ਹੈ, ਕਿਉਂਕਿ ਇਹਨਾਂ ਨੇ ਪਾਰਟੀ ਸਾਂਭ ਕੇ ਰੱਖੀ ਹੋਈ ਹੈ। ਪਰ ਮੈਂ ਅੱਜ ਕਹਿਤਾ, ਮੈਂ ਕਿਹਾ ਅੱਜ ਤੋਂ ਨਾ ਕੋਈ ਪੁਰਾਣਾ ਨਾ ਕੋਈ ਨਵਾਂ, ਸਾਰੇ ਬੀਜੇਪੀ ਦੇ ਮੈਂਬਰ।
ਲੱਗਦਾ ਵੀ ਇੱਕ ਸਾਲ ਪਹਿਲੇ ਇਕੱਠੇ ਹੋਏ ਹੋ, ਇੱਕ ਸਾਲ ਪਹਿਲੇ ਜਲਦੀ ਇਕੱਠੇ ਹੋਵੋਗੇ?
ਹਾਂਜੀ,
ਸਿਆਸੀ ਗਤੀਵਿਧੀ ਤੁਹਾਡੇ ਸਾਰਿਆਂ ਵੱਲੋਂ ਦੇਖਣ ਨੂੰ ਮਿਲ ਸਕਦੀ ਹੈ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਇੱਕ ਦੂਜੇ ਨਾਲ ਘੁਲ ਮਿਲ ਕੇ, ਦੁੱਖ ਸੁੱਖ 'ਚ ਜਾ ਕੇ, ਪ੍ਰੋਗਰਾਮਾਂ 'ਚ ਜਾ ਕੇ ਆਪਾਂ ਇਹ ਸਾਰਾ ਕੁਝ ਨਿਪਟਾਵਾਂਗੇ ਇੱਕ ਦੂਜੇ ਦੇ ਨਾਲ।
ਕੇਜਰੀਵਾਲ ਜ਼ਮਾਨਤ ਤੇ ਬਾਹਰ ਆਏ ਤੇ ਹੁਣ ਮੁੱਖ ਮੰਤਰੀ ਪਦ ਛੱਡ ਦਿੱਤਾ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲ ਦੇਣਾ ਚਾਹੀਦਾ?
ਇਹ ਉਹਨਾਂ ਦਾ ਪਾਰਟੀ ਦਾ ਮੈਟਰ ਹੈ, ਇਸ ਦੇ ਉੱਤੇ ਮੈਂ ਨਹੀਂ ਕੁਝ ਕਹਿੰਦੀ।
ਮੈਮ, ਰਵਨੀਤ ਬਿੱਟੂ ਦੇ ਉੱਪਰ ਹਰਜੀਤ ਗਰੇਵਾਲ ਸਵਾਲ ਰਵਨੀਤ ਬਿੱਟੂ ਦੇ ਉੱਪਰ ਹਰਜੀਤ ਗਰੇਵਾਲ ਸਵਾਲ ਚੱਕਦੇ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਰਵਨੀਤ ਬਿੱਟੂ ਦੇ ਉੱਪਰ?
ਹਾਂਜੀ, ਇਹਦੇ ਉੱਤੇ ਕੌਣ, ਹਰਜੀਤ ਗਰੇਵਾਲ?
ਹਰਜੀਤ ਗਰੇਵਾਲ।
ਨਹੀਂ, ਮੈਂ ਦੇਖਿਆ ਨਹੀਂ, ਮੈਂ ਦੇਖਿਆ ਨਹੀਂ। ਉਹ ਆਪਣੀ ਪਾਰਟੀ ਦੇ ਨੇ।
ਤੇ ਕਾਰਪੋਰੇਸ਼ਨ ਦੇ ਇਲੈਕਸ਼ਨ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ,
ਕਾਰਪੋਰੇਸ਼ਨ ਦੇ ਇਲੈਕਸ਼ਨ ਕਦੋਂ ਤੱਕ
ਕਿਹੜੇ ਕੋਆਪਰੇਸ਼ਨ ਦੇ? ਇਹ ਤੁਸੀਂ ਭਗਵੰਤ ਮਾਨ ਜੀ ਨੂੰ ਪੁੱਛੋ। ਹੁਣ ਨੂੰ ਤਾਂ ਖਤਮ ਵੀ ਹੋ ਜਾਣੇ ਚਾਹੀਦੇ ਸੀ, ਸਾਲ ਵੀ ਲੰਘ ਲੰਘ ਗਿਆ, ਸਾਲ ਤੋਂ ਉੱਪਰ ਲੰਘ ਗਿਆ। ਤਾਂ ਇੰਨੀ ਦੇਰ ਦੇ ਲਈ ਕਿਸੇ ਗਵਰਨਮੈਂਟ ਨੇ ਕਿਸੇ ਕੋਆਪਰੇਸ਼ਨ, ਕਿਸੇ ਪੰਚਾਇਤ ਨੂੰ ਨਹੀਂ ਲਟਕ ਕੇ ਰੱਖਿਆ।
ਕਾਰਨ ਕੀ ਸਮਝਦੇ ਹੋ?
ਪਤਾ ਨਹੀਂ, ਇਹਨਾਂ ਦੀ ਆਪਣੀ ਸੋਚ ਹੈ ਕਿ ਕਿਸ ਤਰ੍ਹਾਂ ਚਲਾਉਣਾ ਹੈ। ਇਹਨਾਂ ਨੂੰ ਇਹ ਨਹੀਂ ਪਰਵਾਹ ਕਿ ਸੜਕਾਂ ਟੁੱਟੀਆਂ ਨੇ, ਸੂਏਜ ਸਾਫ਼ ਨਹੀਂ ਹੋਇਆ, ਸੌ ਗੱਲਾਂ ਜਿਹੜੀਆਂ ਮਿਊਨਿਸਪੈਲਿਟੀ ਨੂੰ ਦੇਖਣੀਆਂ ਪੈਂਦੀਆਂ ਨੇ। ਇਲੈਕਟਿਡ ਬੰਦਾ ਹੋਏ ਤਾਂ ਉਹ ਜ਼ਰੂਰ ਰੌਲਾ ਪਾਊਗਾ, ਮਿਊਨਿਸਪੈਲਿਟੀ ਦੇ ਕਮਿਸ਼ਨਰ ਨੂੰ ਕਹੂਗਾ, ਉਹ ਤਾਂ ਜ਼ਰੂਰੀ ਹੈ। ਜੇ ਇਹਨਾਂ ਨੂੰ ਲੋਕਾਂ ਦੀ ਨਹੀਂ ਪਰਵਾਹ ਤਾਂ ਇਲੈਕਸ਼ਨ ਕਿੱਥੇ ਕਰਵਾਉਣਗੇ?
ਆਖਰੀ ਸਵਾਲ ਹੈ ਵੀ ਧੰਨਵਾਦੀ ਪ੍ਰੋਗਰਾਮ ਹੈ, ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੂੰ ਕੀ ਅਪੀਲ ਹੈ? ਤਾਂ ਅੱਗੇ ਦੀ ਕੋਈ ਰੂਪਰੇਖਾ ਤਿਆਰ ਹੈ ਪਾਰਟੀ ਵੱਲੋਂ?
ਮੈਂ ਜਿਹੜੇ ਨਹੀਂ ਪਹੁੰਚ ਸਕੇ, ਮੈਂ ਕਿਹਾ ਵੀ ਆਪਣੀ ਸਪੀਚ 'ਚ ਕਿ ਉਹਨਾਂ ਨੂੰ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਆਪਣੇ ਆਪਣੇ ਕਈ ਇਹੋ ਜਿਹੇ ਰੁਝੇਵੇਂ ਹੋ ਜਾਂਦੇ ਨੇ ਔਰ ਨਹੀਂ ਸੂਟ ਕਰਦਾ, ਪਰ ਇਹਦਾ ਮਤਲਬ ਨਹੀਂ ਕਿ ਉਹਨਾਂ ਦਾ ਧੰਨਵਾਦ ਨਹੀਂ ਔਰ ਉਹ ਸਾਡੇ ਇੱਕ ਮੈਂਬਰ ਨਹੀਂ ਹੈ। ਸੋ ਸਾਰਿਆਂ ਦਾ ਧੰਨਵਾਦ ਤੁਹਾਡੇ ਰਾਹੀਂ ਵੀ, ਔਰ ਧੰਨਵਾਦ ਖਾਸ ਕਰਕੇ ਤੁਹਾਡੇ ਸਾਰਿਆਂ ਦਾ ਜਿਹੜੇ ਤੁਸੀਂ ਰੁਝੇਵੇਂ ਵਿੱਚੋਂ ਟਾਈਮ ਕੱਢ ਕੇ ਆਏ ਔਰ ਸਾਡਾ ਸੁਨੇਹਾ ਅੱਗੇ ਭੇਜਿਆ।
Ma'am, one nation one election ਕਿਸ
ਮੇਰੇ ਖਿਆਲ 'ਚ ਇੱਕ ਬਹੁਤ ਵਧੀਆ ਚੀਜ਼ ਹੈਗੀ ਹੈ ਵਨ ਨੇਸ਼ਨ ਵਨ ਇਲੈਕਸ਼ਨ। ਪਹਿਲੇ ਇਹੀ ਹੁੰਦਾ ਸੀ, ਸੌਖਾ ਰਹਿੰਦਾ, ਜੋ ਭਾਰ ਪੈਂਦਾ, ਵਿੱਤੀ ਭਾਰ ਜਿਹੜਾ ਪੈਂਦਾ ਇੱਕ ਗਵਰਨਮੈਂਟ ਦੇ ਉੱਤੇ, ਲੋਕਾਂ ਉੱਤੇ, ਉਹ ਘਟੂਗਾ। ਪਰ ਇਹ ਹੈ ਔਖੀ ਚੀਜ਼, ਕਿਉਂਕਿ ਬਹੁਤ ਸਾਰੀਆਂ ਹਰ ਸਾਲ ਕੋਈ ਨਾ ਕੋਈ ਸਟੇਟ ਦੀ ਇਲੈਕਸ਼ਨ ਹੁੰਦੀ ਹੈ ਔਰ ਕੋਈ ਪਾਰਟੀ ਆਪਣੀ ਇੱਕ ਵਾਰੀ ਇਲੈਕਟ ਹੋ ਕੇ ਪੂਰਾ ਟਰਮ ਕਰਨਾ ਚਾਹੁੰਦੀ ਹੈ। ਪਰ ਇਹਦੇ ਵਿੱਚ ਦੇਸ਼ ਦੇ ਹੱਕ ਦੇ ਵਿੱਚ ਸਭ ਨੂੰ ਇੱਕ ਇਕੱਠੇ ਹੋ ਕੇ, ਇੱਕ ਕੰਸੈਂਸਸ ਬਣਾ ਕੇ ਇਹਦਾ ਨਿਰਣੈ ਲੈਣਾ ਚਾਹੀਦਾ ਔਰ ਵਨ ਨੇਸ਼ਨ ਵਨ ਇਲੈਕਸ਼ਨ ਹੋਣੀ ਚਾਹੀਦੀ।